ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ 505 ਗ੍ਰਾਮ ਹੈਰੋਇਨ ਜਿਹੜੀ ਐ ਰਿਕਵਰ ਕੀਤੀ ਐ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਐ ਐਫ ਆਈ ਆਰ ਰਜਿਸਟਰ ਕੀਤੀ ਐ ਡਿਵੀਜ਼ਨ ਨੰਬਰ 3 ਦੇ ਵਿੱਚ ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ ਪਲੇ ਬੜੇ ਇੱਥੇ ਹੀ ਨੇ ਇੱਥੇ ਹੀ ਪੜ੍ਹਾਈ ਕੀਤੀ ਐ ਇਹਨਾਂ ਕੋਲੋਂ ਜਿਹੜੀ ਐ 505 ਗ੍ਰਾਮ ਜਿਹੜੀ ਐ ਹੈਰੋਇਨ ਐ ਉਹ ਅਸੀਂ ਨਾਕਾਬੰਦੀ ਕਰਕੇ ਸਾਡੇ ਕੋਲ ਇਨਫਰਮੇਸ਼ਨ ਸੀਗੀ ਅੱਗੇ ਕਿਤੇ ਵੇਚਣ ਜਾ ਰਹੇ ਸੀਗੇ ਉਹ ਅਸੀਂ ਰਿਕਵਰ ਕੀਤੀ ਐ ਤੇ ਹੁਣ ਅਸੀਂ ਇਹਨਾਂ ਦਾ 5 ਦਿਨ ਦਾ ਹੋਰ ਜਿਹੜਾ ਉਹ ਰਿਮਾਂਡ ਲੇਤਾ ਪੁਲਿਸ ਰਿਮਾਂਡ ਸਾਰਾ ਜਿਹੜਾ ਬੈਕਵਰਡ ਲਿੰਕ ਹੈ ਇਹਦੇ ਵਿੱਚ ਉਹ ਸਟੈਬਲਿਸ਼ ਕਰ ਰਹੇ ਆ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਬਟੇ ਜਿਹੜਾ ਇਹ ਕੰਮ ਸੀਗਾ ਇਹ ਦੋਨੋਂ ਇਕੱਠੇ ਮਿਲ ਕੇ ਕਰਦੇ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ ਤੇ ਉਹਦੇ ਤਹਿਤ ਜਿਹੜਾ ACP ਸੈਂਟਰਲ ਤੇ SHO ਡਿਵੀਜ਼ਨ ਨੰਬਰ 3 ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ 505 ਗ੍ਰਾਮ ਹੈਰੋਇਨ ਜਿਹੜੀ ਐ ਰਿਕਵਰ ਕੀਤੀ ਐ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਐ ਤੇ ਅਸੀਂ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕੀਤੀ ਐ ਡਿਵੀਜ਼ਨ ਨੰਬਰ 3 ਦੇ ਵਿੱਚ ਤੇ ਜਿਹੜੇ ਦੋ ਦੋਸ਼ੀ ਨੇ ਕਦਰ ਨਾਮ ਮਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ ਬਟ ਆਪਾਂ ਕਹਿ ਸਕਦੇ ਆ ਕਿ ਪਲੇਬੜੇ ਇੱਥੇ ਹੀ ਨੇ ਇੱਥੇ ਹੀ ਪੜ੍ਹਾਈ ਕੀਤੀ ਐ ਤੇ ਇਹਨਾਂ ਕੋਲੋਂ ਜਿਹੜੀ ਆ 505 ਗ੍ਰਾਮ ਜਿਹੜੀ ਆ ਹੈਰੋਇਨ ਐ ਉਹ ਅਸੀਂ ਨਾਕਾਬੰਦੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਇਹ ਵੇਚਣ ਜਾ ਰਹੇ ਸੀਗੇ ਤੇ ਉਹ ਅਸੀਂ ਰਿਕਵਰ ਕੀਤੀ ਐ ਤੇ ਹੁਣ ਅਸੀਂ ਇਹਨਾਂ ਦਾ 5 ਦਿਨ ਦਾ ਹੋਰ ਜਿਹੜਾ ਔਰ ਰਿਮਾਂਡ ਲਿੱਤਾ ਪੁਲਿਸ ਰਿਮਾਂਡ ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਐ ਇਹਦੇ ਵਿੱਚ ਉਹ ਐਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ ਤੇ ਅੱਗੇ ਕਿੱਥੇ ਇਹਨਾਂ ਨੇ ਦੇਣਾ ਸੀਗਾ ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਬੁਨੀਸ਼ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਜਿਹੜੇ 5 ਪਰਚੇ ਦਰਜ ਨੇ ਜਿਹੜੇ ਕਿ ਸਨੇਚਿੰਗ ਦੇ ਨੇ ਤੇ ਇੱਕ ਪਰਚਾ ਜਿਹੜਾ ਸਨੇਚਿੰਗ ਦੇ ਨਾਲ ਆਰਮਜ਼ ਐਕਟ ਵੀ ਲੱਗਿਆ ਹੋਇਆ 2023 ਦੇ ਤਕਰੀਬਨ ਜਿਹੜੇ ਮੁਕੱਦਮੇ ਸਾਰੇ ਹੈਗੇ ਨੇ ਉਸ ਤੋਂ ਬਾਅਦ ਬੇਲ ਆਊਟ ਬੇਲ ਤੇ ਆ ਬਾਹਰ ਆ ਕੇ ਇਹ ਜਿਹੜਾ ਇਹ ਡੀਪੀਐਸ ਜਿਹੜਾ ਚਿੱਟੇ ਦਾ ਕੰਮ ਜਿਹੜਾ ਇਹ ਕਰਦਾ ਪਿਆ ਸੀਗਾ ਕਿਸੇ ਜਿਹੜਾ ਰਾਹੁਲ ਕੁਮਾਰ ਇਹਦੇ ਨਾਲ ਦੂਜਾ ਦੋਸ਼ੀ ਹੈਗਾ ਇਹਦੇ ਨਾਲ ਕੀ ਰੋਲ ਹੈ ਕੋਈ ਫਰੈਂਡ ਹੈ ਜਾਂ ਕੋਈ ਰਿਸ਼ਤੇਦਾਰ ਹੈ ਬਿਲਕੁਲ ਇਹਦਾ ਇਹ ਦੋਸਤ ਹੈ ਜੀ ਪੁਰਾਣਾ ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ ਬਟ ਇਹ ਜਿਹੜਾ ਇਹ ਕੰਮ ਸੀਗਾ ਇਹ ਦੋਨੋਂ ਇਕੱਠੇ ਮਿਲ ਕੇ ਕਰਦੇ ਨੇ ਇਹ ਤੇ ਪੰਜ ਮੁਕਦਮਾ ਜੇ ਤਾਂ ਪਹਿਲਾਂ ਬੜਾ ਸਨੇਚਿੰਗ ਇਹ ਹੈ ਜਿਹੜਾ ਹੈ ਨਾ ਇਹ ਨਸ਼ੇ ਵਾਲੇ ਕਿਸ ਤਰ੍ਹਾਂ ਦੇ ਨੂੰ ਕੀ ਕੋਈ ਐਕਸਟਰਾ ਕੀ ਕੋਈ ਦਿਮਾਗ ਚ ਹੈ ਦੇ ਕੋਈ ਕ੍ਰਾਈਮ ਹੈ ਜਿਹੜਾ ਕ੍ਰਿਮੀਨਲ ਮਾਈਂਡ ਹੈ ਇਹਦੇ ਵਿੱਚ ਹੁਣ ਜਿਹੜਾ ਹੈਗਾ ਕਿ ਪੈਸਾ ਲਾਲਚ ਬਾਬਾ ਸਰ ਇਹਦੀ ਉਮਰ 19 ਸਾਲ ਹੈ ਇੱਕ ਦੀ 20 ਸਾਲ ਹੈ ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਸੀਗੇ ਉਮਰਾਂ ਤਾਂ ਛੋਟੀ ਹੀ ਹੈ ਦੋਨੋਂ ਦੇਖੋ ਜਿਹੜੇ ਇੱਕ ਸਨੇਚਿੰਗ ਦੇ ਪਰਚੇ ਨੇ 2023 ਦੇ ਨੇ ਸਾਰੇ ਤਾਂ ਮਤਲਬ ਉਦੋਂ ਇਹ 18 ਸਾਲ ਦਾ ਸੀਗਾ ਜੀ ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ ਨਸ਼ਾ ਕਰਦੇ ਨਸ਼ਾ ਕਰਦੇ ਜਿਹੜੀ ਹਲ ਤੱਕ ਸਾਡੇ ਗੱਲ ਸਭ ਨੇ ਇਹ ਹੀ ਕਿ ਖੁਦ ਨਹੀਂ ਕਰਦੇ ਅੱਗੇ ਸਿਰਫ ਵੇਚ ਦੇਣਾ ਸਰ ਕਿਸੇ ਨੂੰ ਡਿਲੀਵਰੀ ਦੇਣ ਜਾਣ ਸੀ ਬਿਲਕੁਲ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ ਤੇ ਉਹਦੇ ਵਿੱਚ ACP ਸੈਂਟਰਲ ਤੇ SHO ਤਿੰਦੀ ਟੀਮ ਨੇ ਜਿਹੜਾ ਇਹਨਾਂ ਨੂੰ ਲੈਪ ਸਰ ਕਿੰਨੇ ਹੋਰ ਵੀ ਲੜਕੇ ਮੰਜੂਰ ਨੇ ਕੋਈ ਹੋਰ ਇਨਵੈਸਟੀਗੇਸ਼ਨ ਦਾ ਦੇਖੋ ਪਾਰਟ ਹੈ ਜਿਹੜਾ ਮੌਕੇ ਤੇ ਸਾਨੂੰ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤਾ ਉਹਨਾਂ ਕੋਲੋਂ ਰਿਕਵਰੀ ਹੋਈ ਹੈ ਹੁਣ ਅਗੇ ਅਸੀਂ ਬੈਕਵਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ ਉਹ ਇਹਨਾਂ ਨੇ ਦੱਸਿਆ ਸਾਨੂੰ ਬਟ ਉਹ ਅਸੀਂ ਹਾਲ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਰਿਵੀਲ ਨਹੀਂ ਕਰ ਸਕਦੇ ਉਹਨੂੰ ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਹਾਂ ਤੇ ਇਹ ਵੀ ਦੇਖ ਰਹੇ ਹਾਂ ਕਿ ਪਹਿਲਾਂ ਇਹ ਅਗਰੇਨੜ ਕੀ ਕਿਤੇ ਡਿਲੀਵਰੀ ਕੀਤੀ ਐ ਤੋ ਕਿੱਥੇ ਕਿੱਥੇ ਕੀਤੀ ਐ ਕਿਹਨੂੰ ਕੀਤੀ ਐ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਸਰ ਇਹਦਾ ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਪੁਰਾਣੇ ਯੂਪੀ ਦੇ ਨੇ ਇੱਥੇ ਵੀ ਆ ਕੇ ਪਹਿਲਾਂ ਕੋਈ ਜਿਹੜਾ ਮੁਨੀਸ ਸੀਗਾ ਹੌਜ਼ਰੀ ਦੇ ਵਿੱਚ ਕੰਮ ਕਰਦਾ ਸੀਗਾ ਜਿਹੜਾ ਰਾਹੁਲ ਐ ਉਹ ਵੀ ਛੋਟਾ-ਵੋਟਾ ਕੰ ਲੋਕੀ ਆਪਾਂ ਕਹਿ ਸਕਦੇ ਲੇਬਰਰ ਜਿਹੜੀ ਦਿਹਾੜੀ ਵਾਲਾ ਕੰਮ ਜੇ ਤਕਰੀਬਨ ਉਹ ਕਰਦੇ ਨੇ ਸਰ ਸਾਨੀਵਾਲ ਦੀ ਥਾਣੇ ਜੀ ਇਹਨਾਂ ਦੇ ਚਾਰ ਮਾਮਲੇ ਦਰਜ ਆ ਜੀ ਤੇ ਜਿਹਦੇ ਚ ਤਿੰਨ ਮਾਮਲੇ ਆ ਅੱਠਵੇਂ ਮਹੀਨੇ ਦੇ ਤਿੰਨ ਤਿੰਨ ਵਾਰ ਮਾਮਲੇ ਦਰਜ ਆ ਇੱਕ 20 ਦਾ ਇੱਕ 30 ਦਾ ਇੱਕ ਦੂਜਾ ਵੀ 20 ਦਾ ਇਹ ਮਤਲਬ ਸਾਨੀਵਾਲ ਵਾਲੇ ਨਹੀਂ ਇਹਨਾਂ ਨੂੰ ਜ਼ਿਆਦਾਤਰ ਫੜਿਆ ਵਾ ਇਸ ਜਿਹੜੀ ਅਪਰਾਧ ਦੀ ਅਪਰਾਧ ਜਿਹੜੀ ਕਰਦੇ ਸੀ ਦੇਖੋ ਜਿਹੜਾ ਇਹ ਮਨੀਸ਼ ਹੈਗਾ ਇਹ ਗਿਆਸਪੁਰੇ ਦਾ ਰਹਿਣ ਵਾਲਾ ਪਹਿਲਾਂ ਜਿਹੜੀ ਇਹ ਸਨੇਚਿੰਗ ਵਗੈਰਾ ਕਰਦਾ ਸੀਗਾ ਉਧਰਲੇ ਪਾਸੇ ਕਰਦਾ ਸੀਗਾ ਠੀਕ ਹੈ ਹੁਣ ਵੀ ਇਹ ਰਹਿੰਦਾ ਉਧਰਲੇ ਪਾਸੇ ਹੀ ਆ ਜਿਹੜੀ ਸਿਰਫ ਡਿਲੀਵਰੀ ਦੇਣ ਲਈ ਅੰਦਰ ਏਰੀਆ ਚ ਆਇਆ ਸੀਗਾ ਸਾਡੇ ਤੇ ਕਸਟਮਰ ਆਪਾਂ ਕਹਿ ਸਕਦੇ ਆ ਕਿ ਉਹ ਏਰੀਆ ਚ ਸੀਗਾ ਤੇ ਸਾਡੀ ਟੀਮ ਨੇ ਜਿਹੜਾ ਇਹਨੂੰ ਫੜਿਆ ਤੇ ਸਰ ਇਹ ਇਹ ਹੈਗੇ ਕਿ ਕਿਤੇ ਸੀਗੀ ਆਈ ਕਿਤੇ ਸੀ ਇਹ ਬਾਈਕ ਤੇ ਸੀਗੀ ਜੀ ਬਾਈਕ ਸਿਰਫ ਬਾਈਕ ਇਹਨਾਂ ਦਾ ਸੀ ਜੀ ਚੋਰੀ ਆ ਜੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਉਹ ਸਾਰਾ ਅਸੀਂ ਡੀਟੀਓ ਦਫਤਰ ਤੋਂ ਸੜਾ ਹੈਗਾ ਸਾਰਾ ਆਰਟੀਓ ਦਫਤਰ ਤੋਂ ਰਿਕਾਰਡ ਲੈ ਰਹੇ ਆ ਠੀਕ ਹੈ ਸਰ ਠੀਕ ਹੈ ਜੀ ਧੰਨਵਾਦ ਹੋਰ ਅਸੋ